ਲੁਧਿਆਣੇ ਦੀਆਂ ਚੋਣ ਸਰਗਰਮੀਆਂ ਤੋਂ ਬਾਅਦ ਪਾਤੜਾਂ ਹਲਕੇ ਸ਼ੁਤਰਾਣੇ ਅੰਦਰ ਜਿਹੜੀਆਂ ਕਿ ਕਾਂਗਰਸ ਪਾਰਟੀ ਸਰਗਰਮ ਦਿਖਾਈ ਦੇ ਰਹੀ ਹੈ। ਹਲਕਾ ਇੰਚਾਰਜ ਦਰਬਾਰ ਸਿੰਘ ਵਣਵਾਲਾ ਕਾਂਗਰਸ ਪਾਰਟੀ ਵੱਲੋਂ ਜਿਹੜੇ ਕਿ ਇੱਥੇ ਸ਼ਹਿਰ ਅੰਦਰ ਇੱਕ ਅੱਜ ਹੰਗਾਮੇਦਾਰ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਦੇ ਕੌਂ- ਨ- ਕਾਂਗਰਸ ਪਾਰਟੀ ਦੇ ਵਰਕਰ ਪਹੁੰਚੇ ਸਨ ਔਰ ਇੱਕ ਮੀਟਿੰਗ ਦੌਰਾਨ ਵੱਡੇ ਮੁੱਦੇ ਚੱਕੇ ਗਏ ਨੇ। ਜਿਹੜਾ ਸ਼ਹਿਰ ਅੰਦਰ ਘਰਾਂ ਦੇ ਵਿੱਚ ਪਿਆ ਕੂੜਾ ਨਹੀਂ ਚੱਕਿਆ ਜਾ ਰਿਹਾ, ਉਸ ਸੰਬੰਧੀ ਵੀ ਉਹਨਾਂ ਕਿਹਾ ਕਿ ਐਸਡੀਐਮ ਸਾਹਿਬ ਨਾਲ ਮਿਲ ਕੇ ਜਿਹੜੀ ਕੋਈ ਉਹਨਾਂ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਦੂਸਰੇ ਪਾਸੇ ਜਿਹੜੇ ਕਿ ਸ਼ਹਿਰ ਅੰਦਰ ਕੌਂਸਲਰ ਦੀਆਂ ਚੋਣਾਂ ਦੇ ਸੰਬੰਧੀ ਵੀ ਇੱਕ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ। ਅਸੀਂ ਤਾਂ ਗੱਲ ਕਰਾਂਗੇ ਇਹਨਾਂ ਨਾਲ ਕਿਸ ਤਰ੍ਹਾਂ ਦੇ ਅੱਜ ਦੇ ਮੀਟਿੰਗ ਦੇ ਮੁੱਦੇ ਸੀਗੇ ਔਰ ਇਹਨਾਂ ਵੱਲੋਂ ਜਿਹੜੇ ਅਹ, ਕੂੜੇ ਸੰਬੰਧੀ ਵੀ ਜਿਹੜਾ ਵੱਡਾ ਸਟੈਂਡ ਲਿਆ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਮਸਲਾ ਨਾ ਹੱਲ ਹੋਇਆ ਤਾਂ ਇਹ ਕੋਈ ਵੱਡਾ ਸਟੈਂਡ ਲੈਣਗੇ। ਅੱਜ ਪਾਤੜਾਂ ਦੇ ਸ਼ਹਿਰ ਅੰਦਰ ਜਿਹੜੀ ਕਿ ਅ, ਕਾਂਗਰਸ ਪਾਰਟੀ ਦੇ ਹਲਕਾ ਸ਼ੁਤਰਾਣਾ ਇੰਚਾਰਜ ਜਿਹੜੇ ਦਰਬਾਰਾ ਸਿੰਘ ਮਲਵਾਲਾ, ਉਹਨਾਂ ਦੇ ਰਹਿਨਮਾਈ ਹੇਠ ਇੱਕ ਮੀਟਿੰਗ ਕੀਤੀ ਗਈ ਹੈ, ਜਿੱਥੇ ਕਿ ਸ਼ਹਿਰ ਦੇ ਕਈ ਮੁੱਦੇ ਅ, ਵਿਚਾਰੇ ਗਏ ਹਨ, ਜਿਨ੍ਹਾਂ ਵਿੱਚ ਸ਼ਹਿਰ ਦੇ ਅ, ਜਿਵੇਂ ਕੂੜਾ ਘਰਾਂ ਦੇ ਵਿੱਚ ਪਿਆ ਹੈ, ਕਾਫੀ ਲੰਮੇ ਸਮੇਂ ਦਾ, ਅ, ਤਕਰੀਬਨ ਡੇਢ ਮਹੀਨੇ ਤੋਂ ਪਿਆ ਹੈ ਔਰ ਇੱਥੇ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ, ਨਾ ਚੱਕਿਆ ਨਹੀਂ ਗਿਆ ਹੈਗਾ। ਔਰ ਕਈ ਇਸ ਤੋਂ ਇਲਾਵਾ ਜਿਹੜੇ ਕਿ ਆਉਣ ਵਾਲੀਆਂ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਸੰਬੰਧ ਦੇ ਵਿੱਚ ਵੀ ਇਹ ਮੀਟਿੰਗ ਅਹਿਮ ਅ, ਦੇਖਣ ਨੂੰ ਮਿਲ ਰਹੀ ਹੈ। ਅਸੀਂ ਗੱਲ ਕਰਾਂਗੇ ਅੱਜ ਦੀ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਵਿਚਾਰ ਵਟਾਂਦਰੇ ਕੀਤੇ ਗਏ ਨੇ, ਉਹ ਕਿਸ ਤਰ੍ਹਾਂ ਦੇ ਅੱਜ ਮੀਟਿੰਗ ਦੇ ਵਿੱਚ ਸੀਗੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ ਆ, ਹੰਗਾਮੀ ਮੀਟਿੰਗ ਕੀਤੀ ਆ, ਇੱਕ ਭਰਵੀਂ ਮੀਟਿੰਗ ਕੀਤੀ ਆ ਮੌਕੇ ਤੇ ਹੀ, ਕੀ ਅੱਜ ਦੇ ਮੇਨ ਮੁੱਦੇ ਕੀ ਸੀ, ਕਿਸ ਪਰਪਸ ਤੇ ਮੀਟਿੰਗ ਸੀ?
ਸਰ, ਅਸੀਂ ਪਿਛਲੇ ਦਸ ਕੁ ਦਿਨਾਂ ਤੋਂ ਲਗਭਗ ਲੁਧਿਆਣਾ ਉਪ ਚੋਣ ਦੇ ਵਿੱਚ ਬਿਜੀ ਸੀ। ਸੋ ਅਸੀਂ ਸ਼ੁਤਰਾਣਾ ਦੀ ਅ, ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਦੇ ਨਾਲ, ਵਰਕਰ ਸਾਹਿਬਾਨ ਦੇ ਨਾਲ ਅ, ਮੀਟਿੰਗਾਂ ਜਿਹੜੀਆਂ ਨਹੀਂ ਸੀ ਕਰ ਪਾਏ। ਸੋ ਉਸੇ ਲੜੀ ਦੇ ਵਿੱਚ, ਕਿਉਂਕਿ ਸ਼ਹਿਰ ਦੇ ਵਿੱਚ ਕੁਝ ਪ੍ਰੋਬਲਮਾਂ ਨੇ, ਅਰਜੈਂਟ ਪ੍ਰੋਬਲਮਾਂ ਨੇ ਔਰ ਬਹੁਤ ਵੱਡੀਆਂ ਪ੍ਰੋਬਲਮਾਂ ਨੇ, ਉਹਨਾਂ ਨੂੰ ਵੀ ਹੱਲ ਕਰਨ ਦੀ ਤਰਤੀਬ ਸੋਚਣੀ ਸੀ, ਗੱਲਬਾਤ ਕਰਨੀ ਸੀ। ਉਹਦੇ ਵਾਸਤੇ ਅੱਜ ਜਿਹੜੀ ਉਹ ਸਾਡੀ ਮੀਟਿੰਗ ਕਾਲ ਕੀਤੀ ਸੀ। ਮੈਂ ਧੰਨਵਾਦੀ ਹਾਂ ਸ਼ਹਿਰ ਦੇ ਪ੍ਰਮੁੱਖ ਹਸਤੀਆਂ ਦਾ ਜਿਹੜੀਆਂ ਇੱਥੇ ਹਾਜ਼ਰ ਨੇ। ਸੋ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸ਼ਹਿਰ ਦੀ ਅੱਜ ਹੋਈ ਵੀ ਆ, ਉਹ ਇਹ ਹੈ ਕਿ ਸ਼ਹਿਰ ਦੇ ਵਿੱਚ ਜਿਹੜਾ ਕੂੜਾ ਕਰਕਟ ਹੈ, ਘਰਾਂ ਦਾ ਕੂੜਾ ਹੈ, ਉਹਦੇ ਵਾਸਤੇ ਮਿਊਨਿਸਪਲ ਕੌਂਸਲ ਦੇ ਕੋਲ ਕੋਈ ਇਸ ਤਰ੍ਹਾਂ ਦੀ ਡੈਜੀਗਨੇਟਡ ਜਗ੍ਹਾ ਨਹੀਂ ਹੈਗੀ ਜਿੱਥੇ ਉਹਨੂੰ ਡੰਪ ਕੀਤਾ ਜਾ ਸਕੇ। ਬੜੇ ਦੁੱਖ ਦੀ ਗੱਲ ਹੈ ਕਿ ਇੱਕ ਮਹੀਨੇ ਤੋਂ, ਲਗਭਗ ਇੱਕ ਮਹੀਨੇ ਤੋਂ ਘਰਾਂ ਦੇ ਵਿੱਚ ਕੂੜਾ ਕਰਕਟ ਜਿਹੜਾ ਇਕੱਠਾ ਹੋਇਆ ਪਿਆ। ਸ਼ਹਿਰ ਦਾ ਬੁਰਾ ਹਾਲ ਆ, ਲੋਕ ਬਹੁਤ ਤਕਲੀਫ ਦੇ ਵਿੱਚ ਨੇ, ਕਿਉਂਕਿ ਕੂੜਾ ਤਾਂ ਘਰ ਦੇ ਵਿੱਚ ਇੱਕ ਦਿਨ ਨਾ ਚੱਕਿਆ ਜਾਵੇ ਤਾਂ ਤੁਹਾਨੂੰ ਪਤਾ ਕਿ ਬਦਬੂ ਕਿੰਨੀ ਆਉਂਦੀ ਆ ਔਰ ਬਿਮਾਰੀਆਂ ਕਿੰਨੀਆਂ ਫੈਲਦੀਆਂ ਨੇ। ਪਹਿਲਾਂ ਹੀ ਸਾਡੇ ਸ਼ਹਿਰ ਦੇ ਵਿੱਚ ਕਾਫੀ ਕਈ ਤਰ੍ਹਾਂ ਦੀਆਂ ਕਰੋਪੀਆਂ ਜਿਹੜੀਆਂ ਚੱਲ ਰਹੀਆਂ ਨੇ, ਇਹਦੇ ਨਾਲ ਸ਼ਹਿਰ ਦੇ ਵਿੱਚ ਗੰਦਗੀ ਜਿਹੜੀ ਹੈ ਉਹ ਬੜੀ ਤਰ੍ਹਾਂ ਬੁਰੀ ਤਰ੍ਹਾਂ ਫੈਲੀ ਹੋਈ ਹੈ। ਔਰ ਅਸੀਂ ਇਹ ਫੈਸਲਾ ਕੀਤਾ ਕਿ ਅੱਜ ਹੁਣੇ ਹੀ ਇਸ ਮੀਟਿੰਗ ਤੋਂ ਬਾਅਦ ਅਸੀਂ ਐਸ ਡੀ ਐਮ ਸਾਹਿਬ ਕੋਲ ਜਾਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਸ ਪ੍ਰੋਬਲਮ ਦਾ ਜਿਹੜਾ ਹੱਲ ਆ ਉਹ ਕੀਤਾ ਜਾਵੇ।
ਅਸੀਂ ਬੇਹੱਦ ਧੰਨਵਾਦੀ ਹਾਂ ਸਾਡੇ ਸੀਨੀਅਰ ਆਗੂ ਸਰਦਾਰ ਦਲੇਰ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਇਹ ਆਫਰ ਕੀਤਾ ਕਿ ਉਹ ਤਿੰਨ ਏਕੜ ਜ਼ਮੀਨ ਉਹਨਾਂ ਕੋਲੇ ਜਿਹੜੀ ਹਰਿਆਊ ਪਿੰਡ ਦੇ ਵਿੱਚ ਹੈਗੀ ਆ, ਉਹ ਆਫਰ ਕਰ ਰਹੇ ਨੇ ਕਿ ਉੱਥੇ ਡੰਪ ਬਣਾ ਲਿਆ ਜਾਵੇ। ਅਸੀਂ ਐਸ ਡੀ ਐਮ ਸਾਹਿਬ ਨੂੰ ਇਹ ਆਫਰ ਜਿਹੜੀ ਹੈ ਇਹ ਦੇ ਕੇ ਆਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸ਼ਹਿਰ ਦੇ ਵਿੱਚ ਇਹ ਬਹੁਤ ਵੱਡੀ ਪ੍ਰੋਬਲਮ ਬਣੀ ਹੋਈ ਹੈ, ਇਹਦਾ ਜਿਹੜਾ ਕੋਈ ਨਾ ਕੋਈ ਹੱਲ, ਇਹਦਾ ਕੋਈ ਨਾ ਕੋਈ ਤਰੀਕਾ ਕਾਰ ਕੱਢ ਕੇ ਇਹਦਾ ਹੱਲ ਜਿਹੜਾ ਕੱਢਿਆ ਜਾਵੇ।
ਕਾਫੀ ਲੰਮੇ ਸਮੇਂ ਤੋਂ ਇਹ ਕੂੜਾ ਘਰਾਂ ਦੇ ਵਿੱਚ ਪਿਆ ਹੈ ਪ੍ਰਧਾਨ ਜੀ, ਕਿਉਂਕਿ ਸਾਰੇ ਇੱਕ ਪਾਰਟੀਆਂ, ਵੱਖ-ਵੱਖ ਪਾਰਟੀਆਂ, ਜਿੱਥੇ ਕੌਂਸਲਰ ਵੀ ਲੋਕਾਂ ਨੇ ਵੋਟਾਂ ਪਾ ਕੇ ਜਿਤਾਏ ਹੋਏ ਆ, ਉੱਥੇ ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ। ਔਰ ਸ਼ਹਿਰ ਅੰਦਰ ਜਿਹੜੇ ਕਿ ਈਓ ਆ, ਉਹ ਵੀ ਉਹਦੀ ਪੋਸਟ ਵੀ ਖਾਲੀ ਪਈ ਆ, ਔਰ ਜਿਹੜੇ ਜੇਈ ਆ ਉਹਨਾਂ ਦੀਆਂ ਪੋਸਟਾਂ ਵੀ ਖਾਲੀ ਪਈਆਂ ਨੇ। ਨਗਰ ਕੌਂਸਲ ਦਾ ਜਿਹੜਾ ਹਾਲਾਤ ਇਸ ਟਾਈਮ ਡਾਵਾਂਡੋਲ ਚੱਲ ਰਹੇ ਆ। ਔਰ ਜ ਤੀਜੇ ਨੰਬਰ 'ਤੇ ਜਿਹੜਾ ਇਹ ਘਰਾਂ ਦੇ ਵਿੱਚ ਕੂੜਾ, ਕੂੜੇ ਦੇ ਵੀ ਕਾਫੀ ਲੋਕ ਪਰੇਸ਼ਾਨ ਨੇ। ਔਰ ਪਾਤੜਾਂ ਸ਼ਹਿਰ ਅੰਦਰ ਜਿਹੜਾ ਕਿ ਕੂੜਾ ਨਾ ਚੱਕਣਾ ਇੱਕ ਵੱਡੀ ਬਿਮਾਰੀ ਨੂੰ ਵੀ ਮਤਲਬ ਦਾਵਤ ਦਿੰਦਾ ਹੈ। ਕੀ ਅੱਗੇ ਤੁਹਾਡਾ ਸਟੈਂਡ ਹੋਊਗਾ ਇਸ ਤੋਂ ਇਲਾਵਾ?
ਮਹਿਰੋਂ ਸਾਹਿਬ, ਬਹੁਤ ਦੁੱਖ ਦੀ ਗੱਲ ਹੈ। ਮੈਂ ਸਮਝਦਾ ਕਿ ਸਾਡੇ ਜਿਹੜਾ ਹਲਕੇ ਦਾ ਐਮ ਐਲ ਏ ਹੈ, ਉਹਦੀ ਸਭ ਤੋਂ ਵੱਡੀ ਇਹ ਫੇਲੀਅਰ ਆ, ਉਹਦਾ ਸਭ ਤੋਂ ਵੱਡਾ ਇਹ ਦੁਖਾਂਤ ਹੈ ਕਿ ਐਮ ਐਲ ਏ ਇੱਕ ਐਡਾ ਕੁ ਮਸਲਾ ਹੱਲ ਨਹੀਂ ਕਰ ਸਕਿਆ ਹੁਣ ਤੱਕ। ਇੱਕ ਮਹੀਨੇ ਤੋਂ ਸ਼ਹਿਰ ਦੀ ਜਨਤਾ ਤਰਾਹ ਤਰਾਹ ਕਰ ਰਹੀ ਹੈ, ਦੁਖੀ ਹੈ, ਬਹੁਤ ਵੱਡੀ ਤਕਲੀਫ ਦੇ ਵਿੱਚ ਹੈ। ਐਡਾ ਵੱਡਾ ਇਹ ਪ੍ਰੋਬਲਮ, ਤੁਹਾਨੂੰ ਯਾਦ ਹੋਣਾ ਕਿ ਦੋ ਕੁ ਸਾਲ ਪਹਿਲਾਂ ਵੀ ਇਹ ਪ੍ਰੋਬਲਮ ਆਈ ਸੀ, ਇੱਕ ਡੰਪ ਬਣਿਆ ਸੀ ਔਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਆਈ ਸੀ। ਸਾਡੇ ਮਾਨਯੋਗ ਪ੍ਰਧਾਨ ਰਾਜਾ ਵੜਿੰਗ ਜੀ ਉਸ ਟਾਈਮ ਆ ਕੇ ਉਹਨਾਂ ਨੇ ਇੱਥੇ ਅਨਾਉਂਸ ਕੀਤਾ ਸੀ ਕਿ ਜੇਕਰ ਇਹ ਕੂੜਾ ਕਰਕਟ ਜੇ ਢੇਰ ਨਾ ਚੱਕਿਆ ਗਿਆ ਤਾਂ ਸਾਡੀ ਪਾਰਟੀ ਇੱਕ ਵੱਡਾ ਅੰਦੋਲਨ ਉਹਦੇ ਵਿਰੁੱਧ ਸ਼ੁਰੂ ਕਰੂਗੀ। ਅਸੀਂ ਇੱਕ ਸਿੰਬੋਲਿਕ ਅੰਦੋਲਨ ਵੀ ਕੀਤਾ ਸੀ ਔਰ ਉਹ ਤੋਂ ਬਾਅਦ ਤੁਰੰਤ ਜਿਹੜਾ ਉਹ ਕੂੜਾ ਕਰਕਟ ਦਾ ਢੇਰ ਜਿਹੜਾ ਸੀ ਉਹ ਸ਼ਹਿਰ ਦੇ ਵਿੱਚੋਂ ਚੱਕ ਲਿਆ ਗਿਆ ਸੀ ਔਰ ਡੰਪ ਦਾ ਅਰੇਂਜਮੈਂਟ ਵੀ ਕਰ ਲਿਆ ਗਿਆ ਸੀ। ਦੁਖਦਾਇਕ ਇਸ਼ੂ ਹੈ ਕਿ ਹੁਣ ਤੱਕ ਸਾਡੀ ਪੋਲੀਟੀਕਲ ਲੀਡਰਸ਼ਿਪ, ਖਾਸ ਤੌਰ 'ਤੇ ਸਾਡੇ ਇਲਾਕੇ ਦਾ ਐਮ ਐਲ ਏ, ਇਹ ਹੱਲ ਕਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਰਿਹਾ। ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ ਔਰ ਮੈਂ ਸਮਝਦਾ ਕਿ ਜੇਕਰ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਰਹਿੰਦੇ ਨੇ ਤਾਂ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਇਸ ਵਾਸਤੇ ਕੋਈ ਵੱਡਾ ਐਲਾਨ ਜਿਹੜਾ ਉਹ ਕਰ ਸਕਦੀ ਹੈ। ਅਸੀਂ ਅੱਜ ਐਸ ਡੀ ਐਮ ਨੂੰ ਮਿਲਣ ਤੋਂ ਬਾਅਦ ਉਹਨਾਂ ਨੂੰ ਇਹ ਦੱਸਾਂਗੇ ਕਿ ਜੇਕਰ ਉਹ ਅਸਫਲ ਰਹਿੰਦੇ ਨੇ, ਅਸੀਂ ਆਫਰ ਵੀ ਜਿਹੜੀ ਸਾਡੇ ਸਰਦਾਰ ਦਲੇਰ ਸਿੰਘ ਹੋਰਾਂ ਨੇ ਦਿੱਤੀ ਆ ਉਹ ਉਹਨਾਂ ਨੂੰ ਦੇ ਕੇ ਆਵਾਂਗੇ। ਜੇਕਰ ਫਿਰ ਵੀ ਉਹ ਹੱਲ ਕਰਨ ਤੋਂ, ਕੋਈ ਮਸਲਾ ਹੱਲ ਕਰਨ ਤੋਂ ਅਸਫਲ ਰਹਿੰਦੇ ਨੇ, ਤਾਂ ਫਿਰ ਕਾਂਗਰਸ ਪਾਰਟੀ ਜਿਹੜਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਅੰਦੋਲਨ ਜਿਹੜਾ ਉਹਦਾ ਐਲਾਨ ਕਰੂਗੀ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚ ਕਾਂਗਰਸ ਪਾਰਟੀ ਕਿਸ ਤਰ੍ਹਾਂ ਦੇਖ ਰਹੀ ਹੈ?
ਅਸੀਂ ਮੇਰਾ ਖਿਆਲ ਵਾਹਿਗੁਰੂ ਕਿਰਪਾ ਕਰਨਗੇ, ਆਉਣ ਵਾਲੀਆਂ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਨੇ ਉਹਦੇ ਵਾਸਤੇ ਤਿਆਰੀਆਂ ਆਰੰਭ ਕੀਤੀਆਂ ਨੇ। ਮੰਡਲ ਕਮੇਟੀਆਂ ਅਸੀਂ ਪਹਿਲਾਂ ਹੀ ਮੰਡਲ ਕਮੇਟੀ ਬਣਾ ਚੁੱਕੇ ਹੋਏ ਹਾਂ, ਹੁਣ ਵਾਰਡ ਕਮੇਟੀਆਂ ਔਰ ਬੂਥ ਕਮੇਟੀਆਂ ਜਿਹੜੀਆਂ ਨੇ ਉਹ ਬਣਾਉਣ ਦੀ ਪ੍ਰਕਿਰਿਆ ਅੱਜ ਤੋਂ ਸ਼ੁਰੂ ਹੋਈ ਹੈ। ਉਹ ਆਉਣ ਵਾਲੇ ਹਫ਼ਤੇ ਦੇ ਵਿੱਚ, ਦਸ ਦਿਨਾਂ ਦੇ ਵਿੱਚ ਅਸੀਂ ਇਹ ਤਿਆਰ ਕਰ ਲਾਂਗੇ ਔਰ ਕੈਂਡੀਡੇਟ ਜਿਹੜੇ ਨੇ ਅਸੀਂ ਉਹ ਵਾਰਡਾਂ ਦੇ ਵਿੱਚੋਂ ਹੀ ਲਵਾਂਗੇ। ਦੋ ਕੈਂਡੀਡੇਟ ਅਸੀਂ ਅੱਜ ਅਨਾਉਂਸ ਕੀਤੇ ਨੇ, ਬੀਬੀ ਲਾਭ ਕੌਰ ਜੀ ਔਰ ਭੋਲਾ ਜੀ ਜਿਹੜੇ ਨੇ ਉਹ ਸਾਡੇ ਮਿਊਨਿਸਪਲ ਕੌਂਸਲ ਦੇ ਲਈ ਮੈਂ ਜਿਹੜੇ ਮੈਂਬਰ ਨੇ, ਸੌਰੀ, ਉਹਨਾਂ ਵਾਸਤੇ ਕੈਂਡੀਡੇਟ ਨੇ, ਉਹ ਅਸੀਂ ਨੋਮੀਨੇਟ ਕੀਤੇ ਨੇ ਅੱਜ। ਬਾਕੀ ਵਾਸਤੇ ਅਸੀਂ ਜਿਹੜੀ ਆ ਤਲਾਸ਼ ਸ਼ੁਰੂ ਕੀਤੀ ਹੋਈ ਹੈ ਔਰ ਬਹੁਤ ਜਲਦੀ ਅਸੀਂ ਲੋਕਾਂ ਦੇ ਵਿੱਚੋਂ, ਹਰੇਕ ਵਾਰਡ ਦੇ ਵਿੱਚੋਂ ਹੀ ਮੈਂਬਰ ਜਿਹੜੇ ਨੇ ਉਹ ਲੈ ਕੇ ਇਲੈਕਸ਼ਨ ਜਿਹੜੀ ਆ ਉਹਨਾਂ ਨੂੰ ਲੜਾਵਾਂਗੇ।
ਜਿਵੇਂ ਕਿ ਦੱਸ ਰਹੇ ਸਨ ਕਿ ਇੱਕ ਸ਼ਹਿਰ ਦੀਆਂ ਸਮੱਸਿਆਵਾਂ ਕਾਫੀ ਜ਼ਿਆਦੀਆਂ ਗੰਭੀਰ ਬਣੀਆਂ ਹੋਈਆਂ, ਜਿੱਥੇ ਕੂੜਾ ਵੀ ਘਰਾਂ ਦੇ ਵਿੱਚ ਪਿਆ ਹੈ ਕਾਫੀ ਜ਼ਿਆਦਾ ਇਹ ਸਮੱਸਿਆ। ਇਹਨਾਂ ਨੇ ਇਹ ਮੁੱਦੇ ਚੱਕਿਆ ਕਿ ਜਦੋਂ ਕਿ ਇਹ ਜੇਕਰ ਇਹਨਾਂ ਦਾ ਜਲਦੀ ਮਸਲਾ ਹੱਲ ਨਾ ਹੋਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਕੋਈ ਵੱਡਾ ਸਟੈਂਡ ਲਵੇਗੀ। ਔਰ ਦੂਸਰੇ ਪਾਸੇ ਜਿਹੜੀਆਂ ਕਿ ਚੋਣਾਂ ਸੰਬੰਧੀ ਵੀ ਇਹਨਾਂ ਦੇ ਇੱਕ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਇੱਥੇ ਜਿਹੜੀਆਂ ਪਾਤੜਾਂ ਸ਼ਹਿਰ ਅੰਦਰ ਅ, ਕੌਂਸਲਰ ਜਿਹੜੇ ਕੈਂਡੀਡੇਟ ਹੋਣਗੇ, ਉਹਨਾਂ ਵਾਸਤੇ ਇੱਕ ਮੀਟਿੰਗਾਂ ਆਰੰਭ ਕੀਤੀਆਂ ਹੋਈਆਂ ਹੈ ਔਰ ਛੇਤੀ ਹੀ ਉਹਨਾਂ ਦੇ ਵੀ ਘਰ ਘਰ ਮੀਟਿੰਗ ਕਰਕੇ ਉਹਨਾਂ ਦਾ ਕੈਂਡੀਡੇਟ ਜਿਹੜੇ ਕਿ ਅ, ਤਲਾਸ਼ ਲਏ ਜਾਣਗੇ।